ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਆਪਣੀ ਜਿਹੜੀ ਹੁਣ ਕਣਕ ਦੀ ਫਸਲ ਦੇ ਵਿੱਚ ਸਮੱਸਿਆ ਦਾ ਸਾਹਮਣਾ ਆਪਾਂ ਨੂੰ ਇੱਕ ਬਹੁਤ ਵੱਡਾ ਕਰਨਾ ਪੈ ਰਿਹਾ, ਕਿਉਂਕਿ ਟੈਂਪਰੇਚਰ ਇਸ ਵਾਰ ਬਹੁਤ ਜ਼ਿਆਦਾ ਲੋਅ ਦੇ ਵਿੱਚ ਜਾ ਰਿਹਾ ਗਾ ਦਿਨ ਪ੍ਰਤੀ ਦਿਨ। ਤਕਰੀਬਨ ਵੀਹ ਤੋਂ ਪੱਚੀ ਦਿਨ ਹੋ ਗਏ ਸੂਰਜ ਨਹੀਂ ਦਿਖਾਈ ਦਿੱਤਾ ਪ੍ਰੋਪਰ, ਸਪਰੇਹਾਂ ਨੇ ਕੋਈ ਕੰਮ ਨਹੀਂ ਕਰਿਆ, ਨਾ ਤਾਂ ਗੁੱਲੀ ਡੰਡੇ ਹੀ ਮਰਿਆ, ਨਾ ਆਪਣੇ ਨੋਰਮਲੀ ਜਿਹੜੇ ਚੌੜੀ ਪੱਤੀ ਵਾਲੇ ਨਦੀਨ ਹੁੰਦੇ ਨੇ ਪ੍ਰੋਪਰ ਉਹ ਮਰੇ ਨੇ, ਅਤੇ ਨਾ ਕੋਈ ਤਾਕਤ ਦੀ ਸਪਰੇਅ ਨੇ ਕੰਮ ਕਰਿਆ, ਅਤੇ ਕਿਸਾਨ ਬਹੁਤ ਪਰੇਸ਼ਾਨ ਹੈ ਇਸ ਟਾਈਮ। ਅਤੇ ਕਿਸਾਨ ਵੀਰੋ, ਪਰੇਸ਼ਾਨੀ ਦੇ ਵਿੱਚ ਇੱਕ ਆਪਾਂ ਬਹੁਤ ਵੱਡੀਆਂ ਗਲਤੀਆਂ ਕਰ ਜਾਂਦੇ ਹੈਗੇ, ਕਿਉਂਕਿ ਹੁਣ ਜੇਕਰ ਆਪਣੀ ਕਣਕ ਦੇ ਵਿੱਚ ਕੋਈ ਗੁੱਲੀ ਡੰਡਾ ਨਹੀਂ ਮਰ ਰਿਹਾ ਤਾਂ ਆਪਾਂ ਇੱਕ ਤੋਂ ਦੋ, ਦੋ ਤੋਂ ਤਿੰਨ ਸਪਰੇਹਾਂ, ਚਾਰ ਸਪਰੇਹਾਂ ਵੀ ਕਿਸਾਨ ਵੀਰ ਕਰ ਦਿੰਦੇ ਨੇ। ਅਤੇ ਕਿਸਾਨ ਵੀਰੋ, ਜਿਹੜੀ ਉਹ ਚੀਜ਼ ਦੀ ਗਲਤੀ ਆ ਉਹਦਾ ਦੇਖਣ ਨੂੰ ਆਪਾਂ ਨੂੰ ਐਂ ਮਿਲਦਾ ਵੀ ਕਣਕ ਨੂੰ ਧੱਕਾ ਬਹੁਤ ਵੱਜ ਜਾਂਦਾ, ਗੁੱਲੀ ਡੰਡਾ ਮਰਦਾ ਨਹੀਂ, ਪਰ ਆਪਣੀ ਕਣਕ ਆ ਜਿਹੜੀ ਉਹ ਤੀਲਾ ਤੀਲੇ ਹੀ ਖੜ੍ਹੀ ਰਹਿੰਦੀ ਆ। ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ, ਆਪਾਂ ਕਈ ਵਾਰ ਇੰਨੀ ਕੁ ਓਵਰਡੋਜ਼ ਵਰਤ ਲੈਂਦੇ ਹੈਗੇ, ਉਹ ਆਪਣੀ ਕਣਕ ਦਾ ਸੱਤਿਆਨਾਸ਼ ਕਰ ਜਾਂਦੀ ਆ। ਅਤੇ ਤੀਜੇ ਨੰਬਰ 'ਤੇ ਕਿਸਾਨ ਵੀਰੋ, ਜਿਹੜੀਆਂ ਚੌੜੀ ਪੱਤੀ ਵਾਲੀਆਂ ਸਪਰੇਹਾਂ ਨੇਗੀਆਂ ਨਦੀਨ ਨੂੰ ਮਾਰਨ ਵਾਲੀਆਂ, ਉਹ ਦੇਖੋ ਹਰ ਇੱਕ ਯੂਟਿਊਬਰ ਤੁਹਾਨੂੰ ਦੱਸਦਾ ਜਾਂ ਮੈਂ ਵੀ ਦੱਸਦਾ ਜਾਂ ਦੁਕਾਨਦਾਰ ਵੀ ਦੱਸਦਾ, ਕਿਸਾਨ ਵੀਰੋ ਉਹਨੂੰ ਆਪਾਂ ਸਟਰੋਂਗ ਸਾਲਟ ਦੇ ਨਾਲ ਵਰਤਣ ਦੀ ਨਾ ਕੋਸ਼ਿਸ਼ ਕਰੀਏ, ਬਹੁਤ ਉਹਦਾ ਮਾੜਾ ਨਤੀਜਾ ਆਪਾਂ ਨੂੰ ਦੇਖਣ ਨੂੰ ਮਿਲਦਾ। ਉਹਦੇ ਨਾਲ ਕਿਸਾਨ ਵੀਰੋ ਆਪਣੀ ਫਸਲ ਆ ਜਿਹੜੀ ਇੱਕ ਤਰ੍ਹਾਂ ਦੀ ਬਰਬਾਦ ਹੋਣ ਵਾਲਾ ਕੰਮ ਹੋ ਜਾਂਦਾ। ਆਪਾਂ ਫਸਲ, ਇੱਕ ਚੀਜ਼ ਮੈਂ ਤੁਹਾਨੂੰ ਇਹ ਵੀ ਦੱਸਦਾ, ਆਪਾਂ ਫਸਲ ਠੀਕ ਕਰ ਲਾਂਗੇ, ਹਰੀ ਭਰੀ ਕਰ ਦਾਂਗੇ ਫਸਲ ਨੂੰ, ਤੂੰ ਕੋਈ ਯੂਰੀਆ ਥੋੜ੍ਹਾ ਜ਼ਿਆਦਾ ਪਾ ਦੂ, ਕੋਈ ਸਪਰੇਹਾਂ ਕਰ ਲੂ, ਪਰ ਐਂਡ 'ਤੇ ਜਾ ਕੇ ਕੀ ਹੁੰਦਾ ਕਿਸਾਨ ਵੀਰੋ, ਫਸਲ ਤੁਸੀਂ ਕਹਿ ਦੋਗੇ ਆਪਣੀ ਤਾਂ ਵਧੀਆ ਖੜ੍ਹੀ ਸੀਗੀ, ਪਰ ਝਾੜ ਨਹੀਂ ਤੁਹਾਨੂੰ ਮਿਲਣਾ। ਝਾੜ ਦੇ ਵਿੱਚ ਆਪਾਂ ਨੂੰ ਗਿਰਾਵਟ ਮਿਲੂ ਏ ਮਿਲੂਗੀ ਫਿਰ। ਅਤੇ ਕਿਸਾਨ ਵੀਰੋ, ਮੈਂ ਇੱਕ ਤੁਹਾਨੂੰ ਇਹ ਬੇਨਤੀ ਕਰਦਾ, ਕੱਲ੍ਹ ਵੀਰ ਚਰਨਜੀਤ ਨੇ ਵੀ ਪੋਸਟ ਪਾਈ ਸੀਗੀ, ਬਹੁਤ ਸਾਰੇ ਯੂਟਿਊਬਰ ਤੁਹਾਨੂੰ ਇਹੀ ਗੱਲ ਦੱਸਦੇ ਨੇ, ਮੈਂ ਵੀ ਤੁਹਾਨੂੰ ਇਹੀ ਗੱਲ ਕਹਿਣਾ ਵੀ ਜਿੰਨਾ ਸਮਾਂ ਧੁੱਪ ਨਹੀਂ ਨਿਕਲਦੀ ਤੁਸੀਂ ਇੰਨਾ ਖਰਚਾ ਨਾ ਕਰੋ, ਕਿਉਂਕਿ ਕਿਸੇ ਵੀ ਸਪਰੇਅ ਨੇ, ਕਿਸੇ ਵੀ ਦਵਾਈ ਨੇ, ਕਿਸੇ ਵੀ ਚੀਜ਼ ਨੇ ਓਨਾ ਟਾਈਮ ਨਹੀਂ ਕੰਮ ਕਰਨਾ ਜਿੰਨਾ ਟਾਈਮ ਪ੍ਰੋਪਰ ਜਿਹੜੀ ਆਪਣੀ ਧੁੱਪ ਨਹੀਂ ਨਿਕਲਣੀ।
ਕਿਉਂਕਿ ਫਸਲ ਦਾ ਜੇਕਰ ਆਪਾਂ ਗੱਲ ਕਰੀਏ ਵੀਰੋ, ਇੰਨੀ ਕੁ ਜ਼ਿਆਦਾ ਸਟ੍ਰੈਸ ਦੇ ਵਿੱਚ ਆ ਗਈ, ਇੰਨੀ ਜ਼ਿਆਦਾ ਠੰਡ ਹੋਣ ਕਾਰਨ ਜੋ ਫਸਲ ਨੇ ਖੁਰਾਕੀ ਤੱਤ ਧਰਤੀ ਦੇ ਵਿੱਚੋਂ ਲੈਣੇ ਨੇ, ਉਹ ਵੀ ਫਸਲ ਲੈਣੋਂ ਹਟ ਰਹੀ ਆ। ਹੁਣ ਇੰਨੇ ਕੁ ਵੀਰਾਂ ਦੇ ਮੰਨ ਕੇ ਮੈਸੇਜ ਵਗੈਰਾ ਆਉਂਦੇ ਨੇਗੇ, ਕਮੈਂਟ ਕਰਦੇ ਨੇ ਵੀ ਵੀਰੇ ਫਸਲ ਤੀਲੇ ਹੀ ਤੀਲਾ ਖੜ੍ਹੀ ਆ ਆਪਣੀ ਕਣਕ। ਤਾਂ ਵੀਰੇ ਉਹ ਤਾਂ ਹੀ ਖੜ੍ਹੀ ਆ ਗਈ, ਉਹਨੂੰ ਪ੍ਰੋਪਰ ਖੁਰਾਕੀ ਤੱਤ ਹੀ ਨਹੀਂ ਮਿਲ ਰਹੇ। ਫਟਾਰੇ ਦਾ ਟਾਈਮ ਲੰਘ ਰਿਹਾ ਕਣਕ ਦਾ, ਸੱਠ ਬਾਹਠ ਦਿਨ ਤੱਕ ਫਟਾਰਾ ਕਣਕ ਕਰਦੀ ਹੈ, ਸੱਠ ਕੁ ਦਿਨ ਤੱਕ ਤੁਸੀਂ ਦੇਖ ਲਓ ਓਨਾ ਟਾਈਮ ਕਣਕ ਦਾ ਲੰਘ ਚੁੱਕਿਆ, ਹੁਣ ਉਹ ਕਣਕ ਨੇ ਕਦੋਂ ਫਟਾਰਾ ਕਰਨਾ। ਇਹ ਗੱਲਾਂ ਦਾ ਕਿਸਾਨ ਵੀਰੋ ਤੁਸੀਂ ਧਿਆਨ ਰੱਖਿਆ ਕਰੋ। ਹੁਣ ਆਪਾਂ ਚਾਰ ਚਾਰ ਸਪਰੇਹਾਂ ਵੈਸੇ ਹੀ ਕਰਤੀਆਂ, ਤਿੰਨ ਤਿੰਨ ਸਪਰੇਹਾਂ ਕਿਸਾਨ ਵੀਰਾਂ ਨੇ ਕਰਤੀਆਂ, ਤਾਂ ਉਹ ਤੁਸੀਂ ਐਂ ਵੀ ਦੇਖੋ ਕਿਸਾਨ ਵੀਰੋ ਵੀ ਉਸ ਦਾ ਆਪਾਂ ਨੂੰ ਬੈਨੀਫਿਟ ਕਿਉਂ ਨਹੀਂ ਮਿਲ ਰਿਹਾ। ਧੁੱਪਾਂ ਜਿੰਨਾ ਟਾਈਮ ਨਹੀਂ ਲੱਗਦੀਆਂ, ਨੀਚੋਂ ਵਾਹਣ ਪ੍ਰੋਪਰ ਨਹੀਂ ਖੜਕਦੇ, ਫਸਲਾਂ 'ਤੇ ਫਾਲਤੂ ਖਰਚਾ ਕਰਨ ਦਾ ਫਾਇਦਾ ਹੀ ਨਹੀਂ ਕਣਕ ਦੇ ਉੱਪਰ। ਜਦੋਂ ਕਣਕ ਨੂੰ ਧੁੱਪਾਂ ਪ੍ਰੋਪਰ ਲੱਗਣ ਲੱਗ ਗਈਆਂ, ਦੂਜਾ ਪਾਣੀ ਕਣਕ ਨੇ ਮੰਗ ਲਿਆ, ਤੁਹਾਡੀ ਕਣਕ ਆਪਣੇ ਆਪ ਵਧੀਆ ਹੋਣ ਲੱਗ ਜੂ। ਅਤੇ ਉਸ ਟਾਈਮ ਕਿਸਾਨ ਵੀਰੋ ਜੇਕਰ ਆਪਾਂ ਨੂੰ ਜ਼ਰੂਰਤ ਪਊ, ਫਿਰ ਆਪਾਂ ਸਪਰੇਅ ਵੀ ਦੇਵਾਂਗੇ ਫਸਲ ਨੂੰ, ਰੇਹ ਵੀ ਦੇਵਾਂਗੇ ਜਿਹੜੀ ਚੀਜ਼ ਦੀ ਘਾਟ ਹੋਊ। ਅਤੇ ਜਿਹੜੇ ਹੁਣ ਫਸਲ ਹੋਏ ਸੱਤਰ ਪਝੱਤਰ ਦਿਨ ਦੀ ਗਈ, ਉਹਨੂੰ ਹੁਣ ਯੂਰੀਆ ਤਾਂ ਆਪਾਂ ਦੇਣੋਂ ਰਹੇ, ਪਰ ਉਹ ਫਸਲਾਂ ਦੇ ਵਿੱਚ ਇੱਕ ਚੀਜ਼ ਦੀ ਜ਼ਰੂਰ ਉਹ ਆ ਉਹਨਾਂ 'ਤੇ, ਕਿਉਂਕਿ ਨਦੀਨ ਨਾਸ਼ਕ ਅਤੇ ਤੱਤਾਂ ਵਾਲੀਆਂ ਸਪਰੇਹਾਂ ਜਿਹੜੀ ਵੀ ਕੋਈ ਕਰਨੀ ਸੀ ਉਹ ਉਸੇ 'ਤੇ ਹੋ ਚੁੱਕੀਆਂ ਸੀ ਜਦੋਂ ਠੰਡ ਧੁੱਪ ਮੰਨ ਕੇ ਧੁੱਪਾਂ ਦੇ ਵਿੱਚ ਪਹਿਲਾਂ ਠੰਡ ਪੈਣ ਤੋਂ ਉਹ ਫਸਲਾਂ ਨਹੀਂ ਉਨੀਆਂ ਦਬੀਆਂ। ਪਰ ਜੇਕਰ ਗੱਲ ਕਰੀਏ ਕਿਸਾਨ ਵੀਰੋ, ਹੁਣ ਜਿਹੜੀਆਂ ਫਸਲਾਂ ਹੁਣ ਪੈਂਹਠ ਸੱਤਰ ਦਿਨ ਦੀਆਂ ਨੇਗੀਆਂ, ਉਹਨਾਂ ਦੇ ਵਿੱਚ ਯੂਰੀਆ ਦਾ ਜ਼ਿਆਦਾ ਪ੍ਰਯੋਗ ਨਾ ਕਰੋ, ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ ਆਹ ਗਲਤੀਆਂ ਨਾ ਕਰੋ। ਗੁੱਲੀ ਡੰਡੇ ਦੀਆਂ ਚਾਰ ਚਾਰ ਸਪਰੇਹਾਂ ਕਿਸਾਨ ਵੀਰ, ਇੱਕ ਮੈਨੂੰ ਕਿਸਾਨ ਵੀਰ ਨੇ ਮੰਨ ਕੇ ਕੰਟੈਕਟ ਹੋਇਆ ਉਹਦੇ ਨਾਲ, ਉਹ ਕਹਿੰਦਾ ਮੈਂ ਇੱਕ ਸਪਰੇਅ ਕੋਰ 'ਤੇ ਕਰਕੇ ਚਾਰ ਸਪਰੇਹਾਂ ਉੱਪਰ ਕਰਤੀਆਂ ਦਸ ਦਸ ਦਿਨ ਦੇ ਵਕਫੇ ਨਾਲ। ਜਦੋਂ ਕਿਸਾਨ ਵੀਰੋ ਧੁੱਪ ਹੀ ਨਹੀਂ ਨਿਕਲਦੀ, ਸਪਰੇਅ ਕੰਮ ਕਿੱਥੋਂ ਕਰੂਗੀ? ਮੈਂ ਤੁਹਾਡੇ ਲੱਗੇ ਅੱਗੇ ਇਹੀ ਬੇਨਤੀ ਕਰਦਾ ਕਿਸਾਨ ਵੀਰੋ, ਜਿੰਨਾ ਟਾਈਮ ਧੁੱਪ ਜਦੋਂ ਚਮਕੂ ਪ੍ਰੋਪਰ ਤੁਸੀਂ ਸਪਰੇਅ ਕਰਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਜਿਹੜੇ ਕਿਸਾਨ ਵੀਰਾਂ ਦਾ ਹੁਣ ਟਾਈਮ ਹੀ ਲੰਘ ਗਿਆ ਕਣਕ ਦਾ, ਪਰ ਉਹ ਸਪਰੇਅ ਦੀ ਕੁਤਾਹੀ ਨਾ ਕਰਿਓ, ਸਪੈਸ਼ਲ ਗੁੱਲੀ ਡੰਡੇ ਵਾਲੀ ਦੀ। ਚਲੋ ਤੱਤਾਂ ਤੁੱਤਾਂ ਵਾਲੀ ਸਪਰੇਅ ਦੀ ਆਪਾਂ ਮਾੜਾ ਮੋਟਾ ਇੱਧਰ ਇੱਧਰ ਕਰ ਲੈਂਦੇ ਹੈਗੇ, ਪਰ ਗੁੱਲੀ ਡੰਡੇ ਦੀ ਸਪਰੇਅ ਤੁਸੀਂ ਸੱਤਰ ਪਝੱਤਰ ਦਿਨ 'ਤੇ ਨਾ ਲੈ ਕੇ ਜਾਓ। ਹੁਣ ਜੇਕਰ ਆਪਾਂ ਸੱਤਰ ਪਝੱਤਰ ਦਿਨ 'ਤੇ ਦੇਖੋ ਸਪਰੇਅ ਲੈ ਕੇ ਜਾਵਾਂਗੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਕੋਈ ਟੂ ਫੋਰ ਡੀ ਕਰੋਗੇ ਤੁਸੀਂ, ਕੋਈ ਹੋਰ ਸਟਾ ਸਾਲਟ ਸਟਰੋਂਗ ਵਰਤ ਲਓਗੇ, ਜਾਂ ਕੋਈ Acm nine, ਕੋਈ ਮੈਟਰੀ ਦੀ ਸਪਰੇਅ ਕਰੂ, ਤਾਂ ਕਿਸਾਨ ਵੀਰੋ ਤੁਹਾਡਾ ਸਿੱਟਾ ਵਿੰਗਾ ਟੇਢਾ ਆਉਣਾ, ਪ੍ਰੋਪਰ ਸਿੱਟੇ ਨੇ ਭਰਨਾ ਨਹੀਂ। ਤੁਹਾਨੂੰ ਹਰ ਇੱਕ ਵੀਰ ਇਹੀ ਬੇਨਤੀ ਕਰ ਰਿਹਾ।
ਵੀ ਵੀਰੇ ਇੰਨੀ ਲੇਟ ਸਪਰੇਅ ਨਾ ਕਰੋ। ਦੂਜੇ ਨੰਬਰ 'ਤੇ ਬਿਨਾਂ ਧੁੱਪ ਤੋਂ ਤਾਂ ਵੀਰੇ ਸਪਰੇਅ ਦਾ ਕੋਈ ਫਾਇਦਾ ਹੀ ਨਹੀਂ। ਹੁਣ ਮੈਗਨੀਜ਼ ਲਾ ਲਓ ਤੁਸੀਂ, ਕੋਈ ਹੋਰ ਸਪਰੇਅ ਕਰਨੀ ਆ ਤੁਸੀਂ ਨੇ, ਧੁੱਪ ਚਮਕੇ ਤੋਂ ਸਪਰੇਅ ਕਰੋਗੇ ਤਾਂ ਤੁਹਾਨੂੰ ਹੰਡਰਡ ਐਂਡ ਟੈਨ ਪਰਸੈਂਟ ਰਿਜ਼ਲਟ ਮਿਲਣਗੇ, ਨਹੀਂ ਤੁਹਾਨੂੰ ਪੰਜਾਹ ਪਰਸੈਂਟ ਮਿਲਣਗੇ। ਪੈਸੇ ਦੀ ਬਰਬਾਦੀ ਇਹ ਹੋਣੀ ਹੈ ਨਾ ਆਪਣੀ। ਕਈ ਕਿਸਾਨ ਵੀਰਾਂ ਦੀ ਤਾਂ ਚਲੋ ਮਜਬੂਰੀ ਹੋ ਗਈ ਵੀਰੇ, ਕਿਉਂਕਿ ਕਈ ਵਾਰ ਪਾਣੀ ਜ਼ਿਆਦਾ ਭਰਵਾਂ ਪਾਣੀ ਲੱਗ ਗਿਆ ਅਤੇ ਕਿਸੇ ਗੁਆਂਢੀ ਤੋਂ ਪਾਣੀ ਟੁੱਟ ਗਿਆ, ਕਣਕ ਉਹਨਾਂ ਦੀ ਪੀ ਪੂਰੀ ਪੀਲੀ ਪੈ ਗਈ, ਪਾਣੀ ਖੇਤ ਨੇ ਖਾਧਾ ਨਹੀਂ। ਪਰ ਜਿਹੜੇ ਕਿਸਾਨ ਵੀਰਾਂ ਦੀ ਉਹ ਫਸਲ ਉਂਝ ਵਧੀਆ ਮੰਨ ਕੇ ਚਲੋ, ਚਲੋ ਮਾੜੀ ਮੋਟੀ ਠੰਡ ਨਾਲ ਪੀਲੀ ਹੋ ਗਈ ਜਾਂ ਕੋਈ ਨਦੀਨ ਨਾਸ਼ਕ ਨਾਲ ਪੀਲੀ ਹੋ ਗਈ, ਕਿਸਾਨ ਵੀਰੋ ਨਦੀਨ ਨਾਸ਼ਕ ਵਾਲੀ ਫਸਲ ਥੋੜ੍ਹੀ ਦਸ ਬਾਰਾਂ ਦਿਨ ਚ ਰਿਕਵਰ ਹੋਣ ਲੱਗ ਜਾਂਦੀ ਹੁੰਦੀ, ਉਹਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਆਪਾਂ ਫਾਲਤੂ ਬਿਨਾਂ ਧੁੱਪ ਤੋਂ ਖਰਚਾ ਨਾ ਕਰੋ। ਟੈਂਪਰੇਚਰ ਇੰਨਾ ਕੁ ਲੋ ਆ, ਕਣਕਾਂ ਵੈਸੇ ਵੀ ਸਟ੍ਰੈਸ 'ਚ ਪੈ ਕੇ ਨੋਕਾਂ ਪੀਲੀਆਂ ਕਣਕ ਦੀਆਂ ਹੋਣ ਲੱਗ ਗਈਆਂ। ਇੰਨੀ ਮੰਨ ਕੇ ਕਣਕ ਦੇ ਉੱਪਰ ਸਟ੍ਰੈਸ ਪਈ ਹੋਈ ਆ, ਖੁਰਾਕ ਨਹੀਂ ਕਣਕ ਨੂੰ ਪੂਰੀ ਮਿਲ ਰਹੀ, ਧੁੱਪ ਨਹੀਂ ਮਿਲ ਰਹੀ ਜਿੰਨੀ ਉਹਨੂੰ ਚਾਹੀਦੀ ਆ। ਕਿਉਂਕਿ ਕਣਕ ਦਾ ਵੀ ਕੋਈ ਟਾਈਮ ਪੀਰੀਅਡ ਅਤੇ ਮੌਸਮ ਦੇ ਹਿਸਾਬ ਦੇ ਨਾਲ, ਅਨੁਕੂਲਤਾ ਦੇ ਨਾਲ ਮੌ ਸੰਬੰਧ ਹੁੰਦਾ। ਮੌਸਮ ਜਿਹੜੀ ਸਟੇਜ 'ਤੇ ਜਿਹੜਾ ਮੌਸਮ ਚਾਹੀਦਾ ਕਣਕ ਨੂੰ, ਜੇ ਉਹ ਮੌਸਮ ਮਿਲੂ ਤਾਂ ਆਪਾਂ ਨੂੰ ਬੰਪਰ ਝਾੜ ਆਪਦੇ ਆਪ ਮਿਲਦਾ ਰਹਿੰਦਾ। ਕੋਈ ਜ਼ਿਆਦਾ ਫਸਲ ਨੂੰ ਆਪਣੀ ਨੂੰ ਖੇਚਲਾ ਦੀ ਲੋੜ ਨਹੀਂ ਹੁੰਦੀ ਕਣਕ ਨੂੰ ਸਪੈਸ਼ਲ। ਅਤੇ ਬਹੁਤ ਮੰਨ ਕੇ ਕਿਸਾਨ ਵੀਰਾਂ ਨੂੰ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਫਿਲਹਾਲ ਹਜੇ ਆਪਾਂ ਇਹ ਕੰਮ ਤੋਂ ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ ਗੁਰੇਜ਼ ਕਰੀਏ, ਫਾਲਤੂ ਆਪਣੀਆਂ ਫਸਲਾਂ 'ਤੇ ਖਰਚਾ ਨਾ ਕਰੀਏ। ਜਦੋਂ ਧੁੱਪ ਨਿਕਲੇ ਤਾਂ ਜਿਹੜੀਆਂ ਆਪਾਂ ਤੁਹਾਨੂੰ ਸਪਰੇਅ ਦੱਸੀਆਂ ਹੋਈਆਂ ਨੇ ਜਾਂ ਕੋਈ ਵੀ ਸਪਰੇਅ ਤੁਸੀਂ ਕਰਨੀ ਆ ਤਾਂ ਤੁਸੀਂ ਕਰ ਸਕਦੇ ਹੋ, ਪਰ ਫਸਲ ਦੀ ਸਟੇਜ ਦੇ ਹਿਸਾਬ ਨਾਲ ਕਰਿਓ, ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਆਪਣੀ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਧੰਨਵਾਦ।